ਅੱਜ ਸਵੇਰੇ ਦੋ ਮੋਟਰਸਾਈਕਲ ਸਵਾਰ ਬਦਮਾਸ਼ਾਂ ਨੇ ਲੁਧਿਆਣਾ ਦੇ ਜਮਾਲਪੁਰ ਨੇੜੇ ਲੇਬਰ ਕਲੋਨੀ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਬਦਮਾਸ਼ ਗਾਹਕ ਬਣ ਕੇ ਦੁਕਾਨ ਤੇ ਆਏ। ਬਦਮਾਸ਼ਾਂ ਨੇ ਦੁਕਾਨਦਾਰ ਨੂੰ ਸੋਨੇ ਦੀ ਮੁੰਦਰੀ ਦਿਖਾਉਣ ਲਈ ਕਿਹਾ। ਉਸਨੇ ਦੋਵਾਂ ਬਦਮਾਸ਼ਾਂ ਨੂੰ ਮੁੰਦਰੀ ਦਿਖਾਈ, ਜਿਸ ਦੀ ਕੀਮਤ ਕਰੀਬ ਚੌਦਾਂ ਹਜ਼ਾਰ ਰੁਪਏ ਸੀ। ਜਿਵੇਂ ਹੀ ਲੁਟੇਰਿਆਂ ਨੇ ਹੱਥਾਂ ਵਿੱਚ ਮੁੰਦਰੀ ਫੜੀ ਤਾਂ ਉਹਨਾਂ ਨੇ ਤੁਰੰਤ ਦੁਕਾਨਦਾਰ ਵੱਲ ਪਿਸਤੌਲ ਤਾਣ ਲਈ। ਹਿੰਮਤ ਦਿਖਾਉਂਦੇ ਹੋਏ ਦੁਕਾਨਦਾਰ ਨੇ ਵੀ ਬਦਮਾਸ਼ਾਂ ਦਾ ਮੁਕਾਬਲਾ ਕੀਤਾ। ਝਗੜੇ ਦੌਰਾਨ ਦੁਕਾਨਦਾਰ ਨੇ ਦੁਕਾਨ ਅੰਦਰ ਪਈ ਡੰਡੇ ਨਾਲ ਲੁਟੇਰਿਆਂ ਤੇ ਹਮਲਾ ਕਰ ਦਿੱਤਾ। ਲਾਠੀਆਂ ਨਾਲ ਕੁੱਟਮਾਰ ਕਰਨ ਅਤੇ ਰੌਲਾ ਪਾਉਣ ਤੋਂ ਬਾਅਦ ਬਦਮਾਸ਼ ਮੋਟਰਸਾਈਕਲ ਤੇ ਮੌਕੇ ਤੋਂ ਫਰਾਰ ਹੋ ਗਏ। ਬਦਮਾਸ਼ਾਂ ਨੇ ਭੱਜਦੇ ਹੋਏ ਗੋਲੀਬਾਰੀ ਸ਼ੁਰੂ ਕਰ ਦਿੱਤੀ, ਪਰ ਅਚਾਨਕ ਗੋਲੀ ਪਿਸਤੌਲ ਚੋਂ ਨਿਕਲ ਕੇ ਜ਼ਮੀਨ ਤੇ ਡਿੱਗ ਗਈ। ਫਰਾਰ ਹੋਏ ਦੋਸ਼ੀਆਂ ਦੀ ਬਾਈਕ ਦੀ ਨੰਬਰ ਪਲੇਟ ਵੀ ਪੁਲਿਸ ਦੇ ਹੱਥ ਲੱਗੀ ਹੈ ਤੇ ਮੋਤੀ ਨਗਰ ਥਾਣਾ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਦੀਪਕ ਉੱਪਲ ਨਾਮ ਹੈ ਜੀ ਮੇਰਾ, ਕੌਂਸਲਰ ਆ ਜੀ ਇਸ ਇਸ ਏਰੀਏ ਦਾ, ਵਾਈਫ ਮੇਰੇ ਕੌਂਸਲਰ ਨੇ। ਹਾਂਜੀ
ਤੇ ਕਿਵੇਂ ਦੇਖਦੇ ਹੋ ਕਿ ਦਿਨ ਦਿਹਾੜੇ ਜਿਊਲਰ ਦੀ ਸ਼ੋਪ ਤੇ ਲੁੱਟ ਹੋ ਗਈ, ਦੋ ਬੰਦੇ ਗਾਹਕ ਬਣ ਕੇ ਆਏ?
ਸਰ, ਗੱਲ ਇੱਦਾਂ ਦੀ ਆ ਨਾ ਭਾਜੀ, ਮੌਕੇ ਦੀ ਨਜ਼ਾਕਤ ਦੇ ਹਿਸਾਬ ਨਾਲ ਜ- ਕਾਰੋਬਾਰ ਲੋਕਾਂ ਕੋਲ ਹੈ ਨਹੀਂ, ਬਾਕੀ ਸਰਕਾਰਾਂ ਦਾ ਸਿਸਟਮ ਤੁਹਾਨੂੰ ਪਤਾ ਹੀ ਹੈ, ਕਾਰੋਬਾਰ ਹੈ ਨਹੀਂ, ਬੇਰੁਜ਼ਗਾਰੀ ਵਧੀ ਹੋਈ ਹੈ।
ਹੂੰ
ਬੰਦਾ ਕਸਟਮਰ ਬਣ ਕੇ ਆਇਆ, ਕਸਟਮਰ ਬਣ ਕੇ ਅਗਲਾ ਕਹਿ ਰਿਹਾ ਜੀ ਅੰਗੂਠੀ ਦਿਖਾਓ, ਅੰਗੂਠੀ ਦੇਖ ਰਿਹਾ, ਅੰਗੂਠੀ ਤੋਂ ਬਾਅਦ ਕਿ ਖੋਹ ਕੇ ਭੱਜ ਰਿਹਾ, ਤੇ ਉਹਦੇ 'ਚ ਤਾਂ ਆਪਾਂ ਕੁਛ ਪਤਾ ਹੀ ਨਹੀਂ ਨਾ ਕਿ ਅੱਜ ਕੱਲ੍ਹ ਹੋ ਕੀ ਰਿਹਾ ਵਾ।
ਹੂੰ
ਨਾਲ ਇਸ ਮਾਰਕੀਟ ਦੀ ਆਪਾਂ ਗੱਲ ਕਰੀਏ, ਇਤਿਹਾਸ 'ਚ ਪਹਿਲੀ ਵਾਰੀ ਹੈ ਕਿ ਇਤਿਹਾਸ 'ਚ ਪਹਿਲੀ ਵਾਰੀ ਹੈ, ਸਾਰੀ ਮਾਰਕੀਟ ਕਨਫਿਊਜ਼ ਹੈ ਕਿ ਇਹ ਕੀ ਹੋ ਗਿਆ।
ਹੂੰ ਹੂੰ ਕਹਿੰਦੇ ਗਾਹਕ ਬਣ ਕੇ ਆਏ ਸੀ, ਲੁੱਟ ਕੇ ਲੈ ਗਏ।
ਹਾਂਜੀ ਹਾਂਜੀ, ਗਾਹਕ ਬਣ ਕੇ ਆਏ ਸੀ। ਉਹ ਜਿਵੇਂ ਦੱਸ ਰਹੇ ਨੇ ਕਿ ਪਿੱਛੇ ਜਿਊਲਰ ਦੀ ਦੁਕਾਨ ਹੋਰ ਹੈ, ਉਹ ਜਿਊਲਰ ਦੀ ਦੁਕਾਨ 'ਤੇ ਰੁਕੇ ਨੇ, ਉੱਥੇ ਉਹਨਾਂ ਦੀ ਵਾਈਫ ਬੈਠੇ ਸੀਗੇ।
ਹੂੰ ਹੂੰ
ਉਹ ਦੇਖ ਕੇ ਕਿ ਇਹਨਾਂ ਨੇ ਅਜੇ ਸ਼ਟਰ ਚੱਕਿਆ ਹੀ ਸੀਗਾ, ਇਹ ਇਹ ਮੁੰਨਾ ਜੀ ਨੇ ਸ਼ਟਰ ਚੱਕਿਆ ਹੀ ਸੀ ਤੇ ਨਾਲ ਹੀ ਇਹਨਾਂ ਕੋਲ ਆਏ ਤੇ ਇੱਕ ਕਸਟਮਰ ਬਣ ਕੇ ਅੰਦਰ ਬੈਠੇ, ਤੇ ਉਹਦੇ 'ਚ ਬੰਦਾ ਕੀ ਕਹਿ ਸਕਦਾ?
ਅੱਛਾ ਜੀ। ਹੂੰ
ਬੰ- ਬੰਦਾ ਕਸਟਮਰ ਹੈ ਕਿ ਚੋਰ ਹੈ ਕਿ ਕੀ ਹੈ, ਸਾਧ ਹੈ, ਇਹਦੇ 'ਚ ਤਾਂ ਕੁਛ ਨਹੀਂ ਨਾ ਕਿਸੇ ਨੂੰ ਪਤਾ।
ਲੱਗਦਾ ਕਿ ਫੜੇ ਜਾਣਗੇ ਬੰਦੇ?
ਅਸੀਂ ਉਮੀਦ ਤਾਂ ਕਰਦੇ ਹਾਂ ਜੀ, ਪ੍ਰਸ਼ਾਸਨ, ਡਿਪਟੀ ਸਾਹਿਬ ਵੀ ਆਏ ਨੇ, ਐਸਐਚਓ ਸਾਹਿਬ ਵੀ ਇੱਥੇ ਹੀ ਨੇ, ਤੇ ਮਤਲਬ ਕਿ ਅਸੀਂ ਤਾਂ ਉਮੀਦ ਕਰਦੇ ਹਾਂ ਕਿ ਉਹ ਫੜੇ ਜਾਣ, ਸੀਸੀਟੀਵੀ ਚੈੱਕ ਹੋਣ, ਜਿੱਦਾਂ ਵੀ ਹੈ, ਉਮੀਦ ਤਾਂ ਇਹੀ ਹੈ ਜੀ।
ਕਹਿੰਦੇ ਨਾਲ ਹੱਥੋਂ ਪਾਈ ਵੀ ਪੂਰੀ ਜ਼ੋਰ ਸ਼ੋਰ ਦਿਖਾਇਆ ਗਿਆ ਉਹਨਾਂ ਨੂੰ ਫੜਨ ਲਈ।
ਹਾਂਜੀ ਹਾਂਜੀ, ਹੱਥੋਂ ਪਾਈ ਹੋਈ ਉਹਨਾਂ ਨੇ, ਮਤਲਬ ਕਿ ਇੱਕ ਉਹਦੇ ਰੋਂਦ ਵੀ ਡਿੱਗਿਆ ਵਾ। ਉਹ ਜਿਹੜੇ ਦੁਕਾਨਦਾਰ ਹੈ ਉਹਨਾਂ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ, ਜਾਨ ਦੀ ਬਾਜੀ ਆਪਾਂ ਕਹਿ ਸਕਦੇ ਹਾਂ। ਅਸੀਂ ਤਾਂ ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਦੀ ਜਿਹੜੇ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ, ਇਹ ਨੁਕਸਾਨ ਨੇ ਉਹ ਨਹੀਂ ਤਾਂ ਉਸ ਤੋਂ ਵੀ ਵੱ- ਵੱਡਾ ਨੁਕਸਾਨ ਸੀ। ਘਰ ਦੇ ਵਿੱਚ ਇੱਕੋ ਇੱਕ ਉਹੀ, ਉਹਨਾਂ ਦੇ ਸਿਰ ਤੇ ਘਰ ਦਾ ਖਰਚਾ ਚੱਲਦਾ।
ਠੀਕ ਹੈ।
ਮੇਰਾ ਨਾਂ ਜੀ ਮੁੰਨਾ ਪ੍ਰਸਾਦ,
ਅੱਛਾ, ਕਿੱਥੇ ਤੁਹਾਡੀ ਕਾਹਦੀ ਦੁਕਾਨ ਹੈ?
ਜੁਐਲਰੀ ਅਤੇ ਆਪਣੀ ਜੁਐਲਰੀ ਸ਼ੋਪ ਹੈ ਜੀ ਆਪਣੀ।
ਅੱਛਾ ਜੀ, ਕੀ ਹੋਇਆ ਕੀ ਸੀਗਾ ਜੀ ਅੱਜ?
ਹਾਂਜੀ, ਦੋ ਬੰਦੇ ਅੰਦਰ ਆਏ ਨੇ।
ਹਾਂਜੀ।
ਹਾਂਜੀ, ਰਿੰਗ ਦਿਖਾਓ ਜੀ।
ਅੱਛਾ ਜੀ।
ਰਿੰਗ ਦੇਖਣ ਵਾਸਤੇ ਉਹਨਾਂ ਨੇ ਕਿਹਾ ਵੀ ਰਿੰਗ ਦਿਖਾਓ, ਦਿਖਾਉਣ ਲੱਗਿਆ ਮੈਂ।
ਹਾਂ।
ਚੌਦਾਂ ਹਜ਼ਾਰ ਰੁਪਏ ਦੀ ਰਿੰਗ ਬਣਾਈ।
ਹਾਂ।
ਕਿ ਕੜੇ ਦਿਖਾ ਦਿਓ ਜੀ, ਕੜੇ ਦੇ ਚਾਂਦੀ ਦੇ।
ਹਾਂ।
ਅਤੇ ਬਸ ਹਾਂਜੀ, ਇਹਦੇ ਕਿੰਨੇ ਪੈਸੇ ਇੱਦਾਂ।
ਹਾਂ ਹਾਂ।
ਮੈਂ ਕਿਹਾ ਜੀ ਮਤਲਬ ਇਸ ਕਰਕੇ ਕਹਿੰਦੇ ਕਿ ਚਲੋ ਫਿਰ ਦੇਖਣ ਲੱਗੇ ਮੁੰਦਰੀ।
ਅੱਛਾ ਜੀ। ਹਾਂ ਹਾਂ।
ਫਿਰ ਮੈਂ ਕਿਹਾ ਤੁਸੀਂ ਲੈਣੀ ਕਿ ਨਹੀਂ ਲੈਣੀ?
ਹਾਂ ਹਾਂ।
ਕਹਿੰਦੇ ਲੈਣੀ ਹੈ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਮੈਂ ਮੁੰਦਰੀ ਚੱਕ ਕੇ ਇੱਧਰ ਰੱਖ ਲਈ ਗੱਦੀ 'ਤੇ।
ਹਾਂ ਹਾਂ। ਹਾਂ।
ਔਰ ਦੂਸਰਾ ਇੱਕ ਲੜਕਾ ਜਿਹੜਾ ਨਾਲ ਸੀਗਾ, ਉਹਨੇ ਚੱਕ ਕੇ ਉੱਠ ਕੇ ਮੁੰਦਰੀ ਚੱਕਣ ਲੱਗਿਆ ਅਤੇ ਫਟਾਫਟ ਪਿਸਤੌਲ ਕੱਢ ਕੇ ਮੇਰੇ ਇੱਥੇ ਕਹਿੰਦੇ ਕਿ ਹਟ ਜਾ ਪਿੱਛੇ।
ਹਾਂ।
ਮੈਂ ਫਿਰ ਡੰਡਾ ਮੇਰੇ ਕੋਲ ਸੀਗਾ, ਮੈਂ ਡੰਡੇ ਨਾਲ ਵਾਰ ਕੇ ਮੈਂ ਕਰਤਾ।
ਹਾਂ।
ਫਿਰ ਉਹਨਾਂ ਨੇ ਮੇਰਾ ਗਲਾ ਦੱਬ ਲਿਆ, ਮੂੰਹ ਦੱਬ ਲਿਆ ਅਤੇ ਇੱਕ ਮੁੰਦਰੀ ਲੈ ਕੇ ਮਤਲਬ ਜਦੋਂ ਭੱਜਣ ਲੱਗੇ, ਮੇਰਾ ਡੰਡਾ, ਮੇਰੇ ਡੰਡੇ ਨਾਲ ਵਾਰ ਵੀ ਕੀਤਾ ਉਹਨਾਂ ਉੱਤੇ, ਇੱਕ ਦੋ ਵਾਰਿਆ ਅਤੇ ਫਿਰ ਵੀ ਉਹ ਭੱਜ ਕੇ ਨਿਕਲਣ ਲੱਗੇ।
ਅੱਛਾ ਜੀ। ਹਾਂ। ਅੱਛਾ ਜੀ। ਅੱਛਾ ਜੀ।
ਫਿਰ ਮੈਂ ਬਾਹਰ ਤੱਕ ਗਿਆ ਅਤੇ ਫਿਰ ਪਿਸਤੌਲ ਉਹਨਾਂ ਦੇ ਮ- ਮਾਰਿਆ ਅਤੇ ਇੱਕ ਗੋਲੀ ਥੱਲੇ ਡਿੱਗੀ ਵੀ ਸੀ, ਜੋ ਕਿ ਐਸ ਆਈ ਸਾਹਿਬ ਲੈ ਗਏ ਨੇ।
ਹਾਂ। ਹਾਂ। ਅੱਛਾ ਜੀ। ਨਹੀਂ, ਗੋਲੀ ਚਲਾਈ ਉਹਨਾਂ ਨੇ?
ਗੋਲੀ ਚੱਲੀ ਨਹੀਂ ਪਿਸਤੌਲ ਤੋਂ।
ਅੱਛਾ, ਚੱਲੀ ਨਹੀਂ, ਫਸ ਗਈ ਵਿੱਚ।
ਹਾਂ, ਹਾਂਜੀ ਹਾਂਜੀ।
ਅੱਛਾ, ਤੇ ਬੰਦੇ ਦੋ ਸੀਗੇ ਜੀ?
ਬੰਦੇ ਦੋ ਅੰਦਰ ਸੀ, ਬਾਹਰ ਖੜਾ ਹੋਇਆ ਸੀਗਾ।
ਅੱਛਾ ਜੀ, ਤੇ ਕੀ ਨੁਕਸਾਨ ਕੀ ਹੋਇਆ ਜੀ?
ਤਿੰਨ ਬੰਦੇ। ਨੁਕਸਾਨ ਵਿੱਚ ਚੌਦਾਂ ਹਜ਼ਾਰ ਦੀ ਮੁੰਦੀ ਲੈ ਕੇ ਗਏ ਨੇ।
ਜਿਹੜੀ ਉਹਨਾਂ ਨੂੰ ਤੁਸੀਂ ਦਿਖਾ ਰਹੇ ਸੀ? ਅੱਛਾ, ਉਹੀ ਲੁੱਟ ਕੇ ਲੈ ਗਏ ਉਹ।
ਹਾਂਜੀ ਹਾਂਜੀ। ਹਾਂ, ਲੁੱਟ ਕੇ ਲੈ ਗਏ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਡੇਢ ਵਜੇ ਤੋਂ ਡੇਢ ਵਜੇ ਦੀ ਗੱਲ ਹੈਗੀ ਜੀ ਇਹ।
ਅੱਛਾ ਜੀ, ਤੇ ਡੇਢ ਵਜੇ ਦੀ ਗੱਲ ਹੈ।
ਹਾਂਜੀ ਹਾਂਜੀ।
ਕੋਈ ਸ- ਤੁਹਾਡੇ ਸੀਸੀਟੀਵੀ ਲੱਗੀ ਹੈ ਜੀ?
ਹਾਂ, ਟੀ ਵੀ ਲੱਗਿਆ ਜੀ, ਉਹ ਤਾਂ ਲਾਈਟ ਕਰਕੇ ਚੈੱਕ ਕਰਦੇ ਹੋਣੇ।
ਅੱਛਾ ਜੀ, ਆ ਸਾਰਾ ਸਾਰਾ ਕੁਝ ਆ ਗਿਆ ਉਹਦੇ 'ਚ।
ਹਾਂਜੀ, ਅਜੇ ਅਜੇ ਕੋਈ ਪਤਾ ਨਹੀਂ ਲੱਗਿਆ।
ਤੇ ਬੰਦੇ ਮੋਨੇ ਸੀ ਜਾਂ ਸਰਦਾਰ ਸੀਗੇ?
ਦੋ ਤਾਂ ਮੋਨੇ ਸੀ, ਬਾਹਰ ਸਰਦਾਰ ਖੜਾ ਸੀ ਇੱਕ।
ਅੱਛਾ ਜੀ।
ਹੂੰ ਨਹੀਂ, ਦੋ ਮੋਨੇ, ਜਿਹੜਾ ਸਰਦਾਰ ਜਿਹਾ ਨਹੀਂ ਸੀਗਾ, ਯਾਨੀ ਬਾਲ ਦਾੜੀ ਸੀ ਮਾੜੀ ਮਾੜੀ, ਟੋਪੀ ਜਿਹੀ ਲਾਈ ਹੋਈ ਸੀ।
ਹਾਂ। ਅੱਛਾ ਜੀ। ਅੱਛਾ ਜੀ।
ਅਤੇ ਦੂਜਾ ਵੀ ਦਾੜੀ ਵਾਲਾ ਮੁੰਡਾ ਜਿਹਾ ਸੀਗਾ, ਬਾਲ ਉਹਦੇ ਸਹੀ, ਮਤਲਬ ਕਿਸੇ ਮੂੰਹ 'ਤੇ ਕੋਈ ਮਾਸਕ ਨਹੀਂ ਲਾਇਆ ਸੀਗਾ।
ਹਾਂ। ਅੱਛਾ ਜੀ।
ਇੱਕ ਨੇ ਰੁਮਾਲ ਇੱਥੇ ਬੰਨ੍ਹਿਆ ਸੀਗਾ।
ਅੱਛਾ ਜੀ, ਮਤਲਬ ਗਾਹਕ ਬਣ ਕੇ ਆਏ ਤੇ ਲੁੱਟ।
ਹਾਂ, ਗਾਹਕ ਬਣ ਕੇ, ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਮਤਲਬ ਚੌਦਾਂ ਹਜ਼ਾਰ ਦੀ ਇਕੱਲੀ ਮੁੰਦਰੀ ਲੈ ਗਏ?
ਇਕੱਲੀ ਮੁੰਦਰੀ ਚੌਦਾਂ ਹਜ਼ਾਰ ਦੀ, ਹੋਰ ਕੋਈ ਨੁਕਸਾਨ ਨਹੀਂ ਹੋਇਆ।
ਅੱਛਾ ਜੀ।
ਮ ਬਾਕੀ ਸੱਟਾਂ ਸੁੱਟਾਂ ਲੱਗੀਆਂ ਨੇ ਮੇਰੇ।
ਅੱਛਾ ਜੀ। ਮਤਲਬ ਹਾਂ ਹਾਂ।
ਮੋਢੇ 'ਤੇ ਪਿਸਤੌਲ ਮਾਰੀ ਅਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਡੰਡੇ ਨਾਲ ਵਾਰ ਕੀਤਾ ਅਤੇ ਬਚਾਅ ਹੋਇਆ ਮੇਰਾ।
ਹਾਂ। ਤੁਹਾਡਾ ਮਤਲਬ ਪੂਰਾ ਮੁਕਾਬਲਾ ਹੋਇਆ ਉਹਨਾਂ ਨਾਲ?
ਹਾਂਜੀ, ਪੂਰਾ ਮੁਕਾਬਲਾ ਕੀਤਾ।
ਤੇ ਕਹਿੰਦੇ ਕੋਈ ਨੰਬਰ ਪਲੇਟ ਵੀ ਗਿਰ ਗਈ ਉਹਨਾਂ ਦੀ?
ਬਾਹਰ ਬਾਹਰ ਤੋਂ ਕੋਈ ਨੰਬਰ ਪਲੇਟ ਜੀ ਡਿੱਗੀ ਹੈ, ਟੁੱਟੀ ਹੋਈ ਹੈ ਕੋਈ ਟੁੱਟੀ
ਆ ਆ ਆ ਬੈਗ ਪਿਆ ਵਾ ਉਰੇ।
ਅੱਛਾ ਜੀ, ਬੈਗ ਵੀ ਛੱਡ ਗਏ?
ਨੰਬਰ।
ਆ ਛੱਡ ਕੇ ਜੀ ਇਸ ਵਾਰ ਤੋਂ ਬਾਅਦ ਛਡਾਇਆ
ਹਾਂਜੀ ਹਾਂਜੀ।
ਅੱਛਾ ਜੀ।
ਬੈਗ।
ਹਾਂਜੀ, ਬਾਹਰ ਤੱਕ ਮੈਂ ਮੁਕਾਬਲਾ ਕਰਦਾ ਗਿਆ।
ਹਾਂ, ਠੀਕ ਹੈ ਜੀ, ਠੀਕ।
ਹਾਂਜੀ।
ਇਹ ਇਨਫੋਰਮੇਸ਼ਨ ਮਿਲਣ ਤੇ ਅਸੀਂ ਪਤਾ ਲੱਗਿਆ ਸੀ, ਮੈਂ ਮੌਕੇ ਤੇ ਆਇਆ ਵਾਂ, ਮੁੰਨਾ ਜੁਐਲਰਸ ਹੈ। ਤੋਂ ਜਦ ਇਹਨੇ ਦੁਕਾਨ ਖੋਲ੍ਹੀ, ਉਦੋਂ ਹੀ ਤਿੰਨ ਜਣੇ ਸੀ, ਜਿਹੋਂ ਇੱਕ ਬੰਦਾ ਅੰਦਰ ਆ ਗਿਆ, ਦੋ ਬਾਹਰ ਖੜੇ ਹੋ ਗਏ। ਤੋਂ ਤੋਂ ਸੋਨਾ ਲੈਣ ਲਈ ਵੀ ਦਿਖਾਓ, ਅ, ਛਾਪਾਂ ਮੁੰਦੀਆਂ ਦੇਖਣ ਲੱਗ ਪਏ। ਤੋਂ ਇੱਕ ਮੁੰਦੀ ਲੈ ਕੇ ਜਾਣ ਲੱਗੇ ਤੋਂ ਹੱਥੋਂ ਪਾਈ ਹੋਈ ਆ, ਤੋਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਨਾ ਕੋਈ ਇੰਜਰੀ ਹੋਈ ਆ। ਤੋਂ ਉਹਨੂੰ ਟਰੇਸ ਕਰ ਰਹੇ ਆ ਇੱਥੇ ਸਾਰੇ ਵੈਰੀਫਾਈ ਕਰਕੇ।
ਸਰ ਇਹ
ਇਸ ਦੌਰਾਨ ਕੋਈ ਗੋਲੀ ਤਾਂ ਨਹੀਂ ਚੱਲੀ ਸਰ?
ਨਹੀਂ, ਫਾਇਰ ਬਾਰੇ ਕੋਈ ਇਤਲਾਹ ਨਹੀਂ ਹੈਗੀ ਜੀ।
ਸਰ, ਇਹਨਾਂ ਨੇ ਇਹ ਕਿਹੜੇ ਵਹੀਕਲ ਤੇ ਆਏ ਸੀਗੇ ਔਰ ਇਹਨਾਂ ਕੋਲ ਕੋਈ ਹਥਿਆਰ ਸੀਗਾ ਜਾਂ ਜਾਂ ਇਹਨਾਂ ਨੇ ਮੂੰਹ ਢੱਕੇ ਸੀਗੇ, ਕਿਵੇਂ ਸੀਗੇ?
ਇਹਨਾਂ ਦੱਸਿਆ ਦੁਕਾਨਦਾਰਾਂ ਨੇ ਵੀ ਮੂੰਹ ਢੱਕੇ ਹੋਏ ਸੀਗੇ, ਉਹਨਾਂ ਕੋਲ ਪਿਸਤੌਲ ਵਰਗੀ ਚੀਜ਼ ਸੀਗੀ।
ਜੀ।
ਹੁਣ ਅਸਲੀ ਹੈ ਕਿ ਨਕਲੀ ਹੈ, ਉਹ ਮਤਲਬ ਵੈਰੀਫਾਈ ਕਰਦੇ ਹੋਏ।
ਸਰ, ਕਹਿੰਦੇ ਇੱਕ ਖੋਲ ਇੱਥੇ ਗੋਲੀ ਦਾ ਉਹ ਰਾਉਂਡ ਬਰਾਮਦ ਹੋਇਆ ਤਿੰਨ ਸੌ ਪੰਦਰਾਂ।
ਬਰਾਮਦ ਹੋਇਆ।
ਨਹੀਂ, ਅਜੇ ਤੱਕ ਮੇਰੇ ਧਿਆਨ 'ਚ ਨਹੀਂ ਆ ਰੌਂਦ ਵਾਲੀ ਗੱਲ, ਨਾ ਕਿਸੇ ਨੇ ਦੱਸੀ ਆ। ਜੇ ਪਤਾ ਲੱਗੇ ਤੁਹਾਨੂੰ ਦੱਸਿਆ ਜਾਊ ਜ਼ਰੂਰ।
ਸਰ, ਕਹਿੰਦੇ ਕਿ ਉਹ ਅ, ਗੋਲੀ ਚਲਾਉਣ ਲੱਗੇ ਸੀਗੇ, ਗੋਲੀ ਫਸ ਗਈ, ਉਹਦੇ ਕਰਕੇ ਗੋਲੀ ਕਹਿੰਦੇ ਨੀਚੇ ਗਿਰ ਗਈ, ਖੋਲ ਮਿਲਿਆ ਇੱਕ।
ਸਰ, ਤੁਹਾਨੂੰ ਦੱਸਿਆ ਸੀ ਨਾ, ਹੁਣ ਬਿਆਨ ਲਿਖਾਉਣੇ ਆ, ਬਿਆਨ ਲਿਖਾਉਂਦੇ ਕੀ ਲਿਖਾਉਂਦੇ ਆ ਫਿਰ ਦੱਸਾਂਗੇ।
ਜੀ ਜੀ
ਹੁਣ ਤੱਕ ਜਿਹੜੀ ਗੱਲ ਹੈ ਵੀ ਫਾਇਰ ਕਰਨ ਵਾਲੀ ਜਾਂ ਗੋਲੀ ਵਾਲੀ ਕੋਈ ਗੱਲ ਨਹੀਂ ਆਈ ਅਜੇ ਤੱਕ।
ਜੀ। ਤੇ ਸਰ, ਕੋਈ ਨੰਬਰ ਪਲੇਟ ਵੀ ਕਹਿੰਦੇ ਮਿਲੀ ਹੈ, ਕੁਝ ਗਿਰ ਗਈ ਸੀ, ਕੁਝ ਇੱਦਾਂ ਦਾ ਕੁਝ ਐਂਡ।
ਸਾਹਿਬ, ਥੋੜ੍ਹੀ ਦੇਰ ਪਹਿਲਾਂ ਪਤਾ ਲੱਗਿਆ, ਹੁਣੇ ਆਏ ਆ ਪਲੀਜ਼ ਤੋਂ ਜਿੰਨੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰ ਲਈਏ।
ਜੀ ਜੀ ਜੀ।
ਸਰ ਜੀ, ਇੱਕ ਬੀਤੇ ਦਿਨੋਂ ਵੀ ਇੱਕ ਇੱਦਾਂ ਦੀ ਘਟਨਾ ਹੋਈ ਆਪਣੇ ਮੁੰਡੀਆਂ ਇਲਾਕੇ ਦੇ ਇੱਕ ਵਰਕਸ਼ਾਪ ਦੇ ਕਾਰੋਬਾਰੀ ਸੀਗੇ, ਉਹਨਾਂ ਨੂੰ ਵੀ ਸਰ ਲੜਕੇ ਲੁੱਟ ਕੇ ਲੈ ਗਏ ਰਾਤ ਨੂੰ ਲੁਟੇਰੇ, ਪੰਜ ਘੰਟੇ ਉਹਨਾਂ ਨੂੰ ਗੱਡੀ 'ਚ ਘੁਮਾਉਂਦੇ ਰਹੇ। ਕਿਤੇ ਨਾ ਕਿਤੇ ਸਰ ਇਹ ਨਹੀਂ ਲੱਗਦਾ ਵੀ ਉਸ ਤੋਂ ਪਹਿਲਾਂ ਵੀ ਦੋ ਤਿੰਨ ਇੱਦਾਂ ਹੀ ਵਾਰਦਾਤ ਹੋਈ ਹੈ ਇਹੀ ਇਲਾਕੇ 'ਚ?
ਅਸੀਂ ਕਾਫੀ ਨੇੜੇ ਹੈ, ਪੁਲਿਸ ਸਾਰੇ ਕੰਮ ਛੱਡ ਕੇ ਇਸ ਕੰਮ ਨੂੰ ਲੱਗੀ ਹੋਈ ਆ ਵੀ ਇਹਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਏਗਾ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।